ਸਾਡੇ ਸਾਡੇ ਸ਼ਹਿਰ ਨਿਵਾਸੀਆਂ ਨੂੰ ਪ੍ਰਤੀ ਬੇਨਤੀ ਹੈ ਕਿ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ। ਚੌਵੀ ਤਰੀਕ ਨੂੰ ਸ਼ੋਭਾ ਯਾਤਰਾ ਸਾਡੇ ਸ਼ਹਿਰ ਵਿੱਚ ਹੁੰਦੀ ਹੋਈ ਉੱਚੀ ਘਾਟੀ ਘੁਮਾਰਾਂ ਮਹੱਲਾ ਚੌਧਰੀਆਂ ਦਾ ਦਾ ਪ੍ਰਾਚੀਨ ਸ਼ਿਵ ਮੰਦਰ ਵੱਲੋਂ ਕੱਢੀ ਜਾ ਰਹੀ ਹੈ। ਸਾਰੇ ਜਣੇ ਸ਼ਾਮਲ ਹੋਣ, ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਛੱਬੀ ਤਰੀਕ ਨੂੰ ਸਵੇਰੇ ਹਵਨ ਹੈ ਦਸ ਵਜੇ, ਉਹ ਤੋਂ ਬਾਅਦ ਉਪਰੰਤ ਲੰਗਰ ਹੈ। ਸਭ ਵੀ ਭੈਣ ਭਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸ਼ਿਵਰਾਤਰੀ ਦੇ ਸ਼ੁਭ ਮੌਕੇ 'ਤੇ ਸ਼ ਸ਼ਾਮਲ ਹੋਣ ਜੀ।
ਪਰਫੈਕਟ ਤੇ ਪਰਫੈਕਟ ਬੰਦੇ ਆ, ਉਹਨਾਂ ਨੇ ਵੀ ਨਹੀਂ ਬੋਲ ਹੁੰਦਾ। ਹਟ ਜਾ ਪੁੱਤ। ਇਹਦੇ ਖਾਂਸੀ ਹੋਈ ਆ, ਰੋਟੀ ਨਹੀਂ ਖਾਂਦਾ, ਸ਼ਰਾਰਤੀ ਬਹੁਤ ਆ ਯਾਰ। ਜਿਹੜਾ ਤੇਈ ਤਰੀਕ ਨੂੰ ਫਿਰ ਕੱਲਾ ਭੰਡਾਰਾ ਹੈ ਨਾ, ਤੇਈ ਤਰੀਕ ਦਾ ਕੱਲਾ ਭੰਡਾਰਾ ਹੈ ਨਾ,
ਉਹ
ਬਾਈ ਤੋਂ ਸਿੱਧਾ ਚੌਵੀ ਨੂੰ ਜਾਵਾਂਗੇ, ਬਾਈ ਤੋਂ ਸਿੱਧਾ ਚੌਵੀ ਨੂੰ, ਉਹਦੇ ਬਾਅਦ ਪੱਚੀ ਨੂੰ, ਪੱਚੀ ਨੂੰ ਫਿਰ
ਸਿੱਧਾ ਚੌਕ ਬਾਰਾਂ ਵਜੇ ਆਰੰਭ ਹੋਊ ਕੀਰਤਨ ਮੰਦਰ ਤੋਂ, ਸਾਰੇ ਬਾਜ਼ਾਰ ਚ ਠੀਕ ਹੈ, ਤੇ ਵਾਪਸ
ਸਾਰੇ ਸ਼ਹਿਰਾਂ ਦੇ ਬਾਜ਼ਾਰ 'ਚ
ਹਾਂ
ਇੱਥੇ ਆ ਕੇ ਸਮਾਪਤ ਹੋਊ।
ਹੁੰਦੇ ਹੋਏ।
ਤੇ ਫਿਰ ਪੱਚੀ ਤਰੀਕ ਨੂੰ ਭੰਡਾਰਾ ਆਪਾਂ ਆਪਾਂ
ਪੱਚੀ ਤਰੀਕ ਨੂੰ ਲੰਗਰ ਆ, ਉਸ ਤੋਂ ਬਾਅਦ ਫਿਰ ਕਰਨਾ ਵੀ ਛੱਬੀ ਨੂੰ ਸਵੇਰੇ ਹਵਨ ਨੌ ਵਜੇ ਉਹ ਹਵਨ ਹੋਊਗਾ, ਠੀਕ ਹੈ, ਉਹਦੇ ਬਾਅਦ ਕੀਰਤਨ, ਉਸ ਤੋਂ ਬਾਅਦ ਲੰਗਰ, ਫਿਰ ਸਤਾਈ ਨੂੰ ਸਮਾਪਤੀ ਲੰਗਰ ਹੈ ਕੜੀ ਚਾਵਲ।
ਛੱਬੀ ਤਰੀਕ। ਠੀਕ ਹੈ, ਠੀਕ ਹੈ। ਹਵਨ ਤੋਂ ਬਾਅਦ ਲੰਗਰ, ਕੀਰਤਨ, ਫਿਰ ਲੰਗਰ। ਠੀਕ ਹੈ, ਠੀਕ ਹੈ।
ਆਖਰੀ ਵੀ ਪੰਜੇ ਦਿਨ, ਛੇ ਦਿਨ ਲੰਗਰ ਹੀ
ਛੇ ਦਿਨ ਲਗਾਤਾਰ ਲੰਗਰ ਚੱਲਦਾ ਜੀ।
ਤੇ ਵੀ ਭੋਲੇ ਦੀ ਕਿਰਪਾ ਨਾਲ,
ਕਾਕੂ, ਕਾਕੂ ਟਿਕ ਜਾ।
ਭੋਲੇ ਦੀ ਕਿਰਪਾ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ।
ਹਾਂ ਹਾਂ, ਕੋਈ ਚੱਕਰ ਨਹੀਂ। ਪਿਛਲੀ ਵਾਰ ਆਪਾਂ ਆਪਣੀ ਵੀ ਤਾਂ ਵੀਡੀਓ ਬਣਾਈ ਸੀ ਇੱਥੇ ਖੜ ਕੇ ਮੰਦਿਰ 'ਚ।
ਇਸ ਵਾਰ ਸਪੇਸ ਜੀ ਦੇ ਦੀ।
ਕਿਹੜੇ ਆ ਇਹ, ਮਤਲਬ ਕਿਹੜਾ ਚੈਨਲ?
ਕਾਜਲ ਨੂੰ ਬੁਲਾ ਯਾਰ।
ਬੁਲਾ ਲਓ ਯਾਰ।
ਚੜਾਈ, ਤਰਸ਼ੂਲ ਚੜਾਈ।
ਆ ਆਪਣੇ ਕੋਲ ਵੀ ਹੈਗਾ ਜੇ ਚਾਹੀਦਾ ਹੋਵੇ, ਕਦੇ ਲੋੜ ਪਏ। ਆਪਣੇ ਕੋਲ ਵੀ ਪਿਆ ਉਹ ਜਿਹੜਾ ਲਾਇਆ ਇਹਨਾਂ ਨੇ, ਮੇਰੇ ਖਿਆਲ ਨਾਲ ਲਾਇਆ। ਵਾਲ ਵੂਲ ਸੈੱਟ ਆ, ਮੇਕਅਪ ਵਾਲ ਵੂਲ ਸੈੱਟ। ਮੈਂ ਤੇ ਵਾਲ ਤਾਂ ਐ ਹੋਇਆ ਜਿੱਕਣਾ ਕਿਤੇ ਝਾੜੂ।
ਆਹ ਦੇਖ ਕੇ ਮੈਂ ਮੈਂ ਤੈਨੂੰ ਦੱਸ ਤਾਂ ਦਿੰਦਾ ਮੈਂ ਸਲੂਨ ਜਾਇਆ ਆਇਆ ਗਿਆ ਵਾ ਪੱਤਰਕਾਰ ਆਇਆ ਹੋਇਆ, ਪੱਤਰਕਾਰ ਆਇਆ ਹੋਇਆ ਯਾਰ, ਖੜੀ ਦਾ ਹੁੰਦਾ ਨਾਲ ਆ ਕੇ ਕਹਿ ਦਿੰਦਾ। ਮੈਂ ਨਹੀਂ ਕੋਣ ਮੈਂ ਕੌਣ ਨਾ ਕੁਝ ਨਹੀਂ ਕਹਿ ਸਕਦੇ। ਆ ਗਏ।